ਦੇਰ ਰਾਤ ਚੋਰੀ ਦੇ ਨਾਲ-ਨਾਲ ਵਿਸ਼ਵ ਪ੍ਰਸਿੱਧ ਇਤਿਹਾਸਕ ਸ਼੍ਰੀ ਰਾਮ ਮੰਦਿਰ ਸ਼੍ਰੀ ਰਿਸ਼ੀ ਕੁਟੀਆ 'ਚ ਵੀ ਬੇਅਦਬੀ ਕੀਤੀ ਗਈ। ਜਦੋਂ ਸਵੇਰੇ ਇਸ ਗੱਲ ਦਾ ਪਤਾ ਲੱਗਾ ਤਾਂ ਮੰਦਿਰ ਦੇ ਸੇਵਾਦਾਰਾਂ 'ਚ ਗੁੱਸੇ ਦੀ ਲਹਿਰ ਦੌੜ ਗਈ ਅਤੇ ਹੁਣ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਗਿਆ ਅਤੇ ਬਾਜ਼ਾਰ ਬੰਦ ਕਰਵਾਉਣ ਲਈ ਤਿਆਰੀ ਕੀਤੀ ਜਾ ਰਹੀ। ਦੱਸ ਦਈਏ ਕਿ ਬੀਤੀ ਰਾਤ ਚੋਰਾਂ ਨੇ ਸ਼ਹਿਰ ਦੇ ਇਤਿਹਾਸਕ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋਏ ਅਤੇ ਮੰਦਿਰ ਦੇ ਅੰਦਰ ਜੁੱਤੀਆਂ ਪਾ ਕੇ ਘੁੰਮਦੇ ਦਿਖਾਈ ਦਿੱਤੇ। ਤਾਲੇ ਤੋੜ ਕੇ ਗੇਂਦਾਂ ਵਿੱਚੋਂ ਪਈ ਨਗਦੀ ਵੀ ਕੱਢ ਲਈ। ਇੰਨਾ ਹੀ ਨਹੀਂ ਕਿ ਮੰਦਿਰ ਦੇ ਉਸ ਹਿੱਸੇ 'ਤੇ ਜਿੱਥੇ ਕਿਸੇ ਨੂੰ ਪਤਾ ਨਹੀਂ ਲੱਗਿਆ ਕਿ ਚੋਰ ਜੁੱਤੀਆਂ ਪਾ ਕੇ ਘੁੰਮਦੇ ਰਹੇ। ਜਦੋਂ ਸਵੇਰੇ ਮੰਦਿਰ ਦੇ ਸੇਵਾਦਾਰਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਮੰਦਿਰ ਦੇ ਸੇਵਕਾਂ ਵੱਲੋਂ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਸਾਰੇ ਮੁਜਰਮ ਉਸ ਵਿੱਚ ਦੇਖੇ ਗਏ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਖਬਰ ਹੈ ਅੱਜ ਦੀ ਹੈ ਕਿ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀ ਗੁਰਾਇਆ, ਜਿੱਥੇ ਕਿ ਅੱਜ ਰਾਤ ਚੋਰਾਂ ਨੇ ਚੋਰੀ ਕੀਤੀ ਔਰ ਪੰਜ ਗੱਲੇ ਜਿਹੜੇ ਸੀ ਉਹ ਚੋਰ ਚੱਕ ਕੇ ਲੈ ਗਏ। ਔਰ ਇਹ ਜਿਹੜਾ ਘਟਨਾ ਹੈ, ਇਹ ਰਾਤ 2 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਦੀ ਹੈ। ਇਹ ਉਦੋਂ ਪਤਾ ਲੱਗਾ ਜਦੋਂ ਸਾਡੇ ਪੁਜਾਰੀ ਜੀ 3:30 ਵਜੇ ਉੱਠ ਕੇ ਰੂਟੀਨ ਦੀ ਤਰ੍ਹਾਂ ਜਦੋਂ ਉਹਨੇ ਦੇਖਿਆ ਕਿ ਸ਼ਟਰ ਖੁੱਲ੍ਹੇ ਆ ਸ਼ਿਵ ਜੀ ਮੰਦਿਰ ਦੇ ਵੀ, ਬਾਬਾ ਬਾਲਕ ਦਾਸ ਜੀ ਦੇ ਵੀ, ਰਿਸ਼ੀ ਜੀ ਮਹਾਰਾਜ ਦੇ, ਔਰ ਸਾਰੇ ਦਰਵਾਜ਼ੇ ਖੁੱਲ੍ਹੇ ਹੋਏ ਸਨ। ਚੋਰ ਰੇਲਵੇ ਸਾਈਡ ਤੋਂ ਆ ਕੇ ਉਹਨਾਂ ਨੇ ਪਿੱਛੋਂ ਜਾਲੀ ਵਾਲਾ ਦਰਵਾਜ਼ਾ ਤੋੜਿਆ, ਜਾਲੀ ਵਾਲੀ ਜਿਹੜੀ ਸੀਮਟ ਦੀ ਸੀ ਉਹਨੂੰ ਤੋੜਿਆ ਔਰ ਤੋੜ ਕੇ ਐਂਟਰ ਕੀਤੇ ਔਰ ਉਹਨਾਂ ਨੇ ਸਾਰੇ ਗੱਲੇ ਜਿਹੜੇ ਕਿ ਉਹ ਚੁੱਕ ਕੇ ਲਾਈਨਾਂ ਵੱਲ ਪਿੱਛੇ ਲੈ ਗਏ ਔਰ ਉਸ ਗੱਲਿਆਂ ਦੇ ਵਿੱਚ ਉਹਨਾਂ ਨੇ ਪੈਸੇ ਸਾਰੇ ਕੱਢ ਲਏ ਔਰ ਗੱਲੇ ਪਿੱਛੇ ਛੱਡ ਗਏ। ਔਰ ਸਭ ਤੋਂ ਵੱਡਾ ਦੁੱਖ ਸਾਨੂੰ ਸਾਰਿਆਂ ਭਗਤਾਂ ਨੂੰ ਇਹ ਲੱਗਾ ਕਿ ਜਦੋਂ ਉਹ ਸਾਡੇ ਮੇਨ ਮੰਦਿਰ, ਜਿਹੜੇ ਰਾਮ ਜੀ ਦਾ ਮੰਦਿਰ ਹੈ, ਹਨੂਮਾਨ ਜੀ ਦਾ ਹੈ, ਮਾਤਾ ਜੀ ਬੈਠੇ ਆ, ਉਸ ਮੰਦਿਰ 'ਚ ਬੂਟ ਪਾ ਕੇ, ਜੁੱਤੀਆਂ ਪਾ ਕੇ ਅੰਦਰ ਗਏ। ਉਹਦੇ ਨਾਲ ਸਾਰੇ ਭਗਤਾਂ ਦੀ ਜਿਹੜੀ ਬੜਾ ਠੇਸ ਪਹੁੰਚੀ ਉਹਨਾਂ ਨੂੰ ਕਿ ਜਿਹੜੇ ਅੱਜ ਤੱਕ ਸਿਰਫ ਪੁਜਾਰੀ ਸਾਡੇ ਜਾਂਦੇ ਸੀ ਉਸ ਮੰਦਿਰ ਦੇ ਵਿੱਚ, ਕਦੀ ਕੋਈ ਗ੍ਰਹਿਸਤੀ ਅੱਜ ਤੱਕ ਉਸ ਮੰਦਿਰ 'ਚ ਨਹੀਂ ਗਿਆ। ਔਰ ਇਹਨਾਂ ਚੋਰਾਂ ਨੇ ਬਹੁਤ ਵੱਡੀ ਬੇਅਦਬੀ ਕੀਤੀ, ਜਿਹੜੀ ਕਿ ਇਹਨਾਂ ਨੇ ਆ ਕੇ ਮੰਦਿਰ ਸਾਡੇ ਆ ਕੇ ਜੁੱਤੀਆਂ ਪਾ ਕੇ, ਬੂਟ ਪਾ ਕੇ ਜਿਹੜੇ ਅੰਦਰ ਗਏ ਆ। ਇਸ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਦੁੱਖ ਲੱਗਾ ਹੈ। ਉਸ ਤੋਂ ਬਾਅਦ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਔਰ ਉਹਨਾਂ ਨੇ ਆ ਕੇ ਮੌਕੇ ਤੇ ਸਾਰਾ ਕੁਝ ਇੱਥੇ ਚੈੱਕ ਕੀਤਾ ਔਰ ਸੀਸੀਟੀਵੀ ਕੈਮਰੇ ਵਿੱਚ ਵੀ ਆ ਰਹੀ ਆ ਉਹਨਾਂ ਦੀ। ਅਸੀਂ ਇਹ ਮੰਗ ਕਰਦੇ ਹਾਂ, ਸਾਰੇ ਭਗਤ ਜਨ, ਸੇਵਾਦਾਰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜੇ ਚੋਰ ਆ ਇਹ ਫੜੇ ਜਾਣ, ਜਿਨ੍ਹਾਂ ਨੇ ਸਾਡੀ ਇਸ ਮਰਿਆਦਾ ਨੂੰ ਭੰਗ ਕੀਤਾ ਹੈ, ਜਿਨ੍ਹਾਂ ਨੇ ਆ ਕੇ ਸਾਨੂੰ ਸਾਰੇ ਭਗਤਾਂ ਨੂੰ ਠੇਸ ਪਹੁੰਚਾਈ ਹੈ, ਜਿਹੜੇ ਅੰਦਰ ਭਗਵਾਨ ਦੀਆਂ ਮੂਰਤੀਆਂ ਤੱਕ ਪਹੁੰਚ ਗਏ ਆ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਔਰ ਅਸੀਂ ਸਾਰੇ ਸੇਵਾਦਾਰ ਜਿੰਨੇ ਵੀ ਆ, ਇਹੀ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਫੜੇ। ਔਰ ਅਸੀਂ ਇੱਕ ਹੋਰ ਹੈ ਸੇਵਾਦਾਰਾਂ ਵੱਲੋਂ ਕਿ ਅਗਰ ਕਿਸੇ ਨੂੰ ਇਹਨਾਂ ਦਾ ਪਤਾ ਲੱਗੇ ਤਾਂ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਔਰ ਜਿਹੜਾ ਵੀ ਦੱਸੇਗਾ ਉਹਦਾ ਨਾਂ ਗੁਪਤ ਰੱਖਿਆ ਜਾਏਗਾ ਔਰ ਕੋਈ ਦੱਸਿਆ ਨਹੀਂ ਜਾਏਗਾ ਉਸ ਨੂੰ ਕਿ ਉਹਦੇ ਬਾਰੇ ਕਿ ਕਿਹਨੇ ਦੱਸਿਆ ਹੈ ਸਾਨੂੰ। ਸੋ ਸਾਡੀ ਇਹੀ ਮੰਗ ਹੈ ਕਿ ਚੋਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਜਿਹੜੇ ਸਾਡੇ ਭਗਤ ਜਨ ਆ, ਤਾਂ ਕਿ ਉਹਨਾਂ ਦੇ ਮਨ ਨੂੰ ਇਹ ਪਤਾ ਲੱਗੇ ਕਿ ਵਾਕਿਆ ਹੀ ਸਾਡਾ ਪੁਲਿਸ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ ਹੈ।
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ
ਸਜ਼ਾ ਦਿੱਤੀ ਜਾਵੇ। ਸਾਰੇ ਸ਼ਹਿਰ ਵਾਸੀ ਰੋਸ 'ਚ ਆ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਇਹਦਾ ਹੱਲ ਕਰੇ।
ਇਹ ਪੂਰੇ ਜ਼ੋਰ ਨਾਲ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਵੀ ਇਹ ਹੈਗੇ ਆ, ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅਗਾਂਹ ਤੋਂ ਤਾਂ ਕਿ ਇਹੋ ਜਿਹੇ ਕੰਮ ਨਾ ਕਰਨ।
ਕੋਈ ਇਦਾਂ ਦਾ ਕੋਈ ਕਰਮ ਕਰਨ ਦੀ ਕੋਸ਼ਿਸ਼ ਨਾ
ਕਰਨ।
ਜੈ ਸੀਤਾਰਾਮ ਸਾਰੀ ਸੰਗਤ ਨੂੰ। ਅੱਜ ਜੋ ਰਿਸ਼ੀ ਕੁਟੀਆ ਦੇ ਵਿੱਚ ਸਵੇਰੇ 2 ਵਜੇ ਦੇ ਕਰੀਬ ਸਮਾਧੀਆਂ ਤੇ ਤੇ ਰਾਮ ਮੰਦਿਰ ਵਿੱਚ ਚੋਰੀ ਹੋਈ ਆ, ਇਹ ਚੋਰੀ ਨਹੀਂ ਹੋਈ, ਸਿੱਧਾ ਡਾਕਾ ਪਿਆ ਆ। ਔਰ ਸੈਕੰਡਲੀ, ਰਾਮ ਮੰਦਿਰ ਦੀ ਸਿੱਧੀ ਬੇਅਦਬੀ ਹੋਈ ਆ। ਚੱਪਲਾਂ ਦੇ ਨਾਲ ਰਾਮ ਮੰਦਿਰ ਦੇ ਵਿੱਚ ਜਾਣਾ, ਸਾਰੀਆਂ ਸਮਾਧਾਂ ਦੇ ਅੱਗੇ, ਸਾਰੀਆਂ ਸਮਾਧਾਂ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਜਾਣਾ, ਕੰਧ ਨੂੰ ਪਾੜ ਕੇ ਚੋਰ ਅੰਦਰ ਆਏ ਨੇ। ਔਰ it's not related with the ਸਨਾਤਨ ਧਰਮ, ਇਹ ਸਾਰੇ ਧਰਮਾਂ ਨਾਲ ਰਿਲੇਟਡ ਮੰਦਿਰ ਆ, ਸਾਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ ਔਰ ਬੜੀਆਂ ਖੁਸ਼ੀਆਂ ਲੈ ਕੇ ਜਾਂਦੇ ਨੇ, ਪਰ ਅੱਜ ਸਾਡੀਆਂ ਰੂਹਾਂ ਤੇ ਵਾਰ ਕਰਕੇ ਗਏ ਨੇ ਉਹ। 22 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਫੜਿਆ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਕਿ ਇਹਨਾਂ ਨੂੰ ਫੜਿਆ ਜਾਵੇ। ਜੇ ਕੱਲ ਨੂੰ ਕੋਈ ਵੀ ਇੱਥੇ ਕੋਈ ਪ੍ਰੋਬਲਮ ਹੁੰਦੀ ਹੈ, ਸੰਗਤ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਰਿਸਪੌਂਸੀਬਲ ਅਸੀਂ ਨਹੀਂ ਹੋਵਾਂਗੇ। ਰਿਸਪੌਂਸੀਬਲ ਫਿਰ ਉਹ ਪ੍ਰਸ਼ਾਸਨ ਦੇ ਮੈਂਬਰਸ ਹੋਣਗੇ ਜਿਹੜੇ ਆਏ ਸੀਗੇ। ਔਰ ਪਲੀਜ਼ ਅਸੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਫੜ ਲਓ। ਜਦੋਂ ਅਸੀਂ ਮੋਸਟਲੀ ਆਉਂਦੇ ਹਾਂ 3 ਕੁ ਵਜੇ, ਤੇ ਚੋਰਾਂ ਨੇ ਬੜੇ ਬੇਧੜਕ ਹੋ ਕੇ ਇੱਥੇ ਚੋਰੀ ਕੀਤੀ ਆ। ਕੋਈ ਹੱਲਾ ਨਹੀਂ, ਕੋਈ ਹੁੱਲਾ ਨਹੀਂ, ਕੋਈ ਵੀ ਖੜਕਾ ਨਹੀਂ ਹੋਇਆ, ਬੜੇ ਆਰਾਮ ਨਾਲ ਚੋਰੀ ਕਰਕੇ ਗਏ ਨੇ। ਐਦਾਂ ਦੇ ਬੰਦਿਆਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਆ ਜੀ, ਜਿਹੜੇ ਬੇਅਦਬੀ ਕਰਦੇ ਨੇ ਮੰਦਰਾਂ ਦੀ ਜਾਂ ਗੁਰਦੁਆਰਿਆਂ ਦੀ ਬੇਅਦਬੀ ਕਰਦੇ ਨੇ ਨਾ, ਸਿੱਧੀ ਗੋਲੀ ਜਾਣੀ ਚਾਹੀਦੀ ਹੈ ਜੀ। ਜੈ ਸੀਤਾਰਾਮ।
ਹਾਂਜੀ, ਭਗਵਾਨ ਸ਼੍ਰੀ ਰਾਮ ਮੰਦਿਰ ਜੀ ਦੇ ਵਿੱਚ ਰਿਸ਼ੀ ਕੁਟੀਆ ਗਰਾਂ ਵਿਖੇ ਜੋ ਚੋਰੀ ਹੋਣ ਦਾ ਸਾਨੂੰ ਨਿਊਜ਼ ਮਿਲੀ ਸੀ, ਅਸੀਂ ਇਮੀਡੀਏਟ ਮੈਂ ਆਪਣੀ ਪੁਲਿਸ ਪਾਰਟੀ ਲੈ ਕੇ ਅਸੀਂ ਮੌਕਾ ਦੇਖਿਆ, ਜੋ ਚਾਰ ਗੋਲਕਾਂ ਤੋੜ ਕੇ ਚੋਰੀ ਕੀਤੀ ਗਈ ਹੈ ਤੇ ਜੋ ਅਸੀਂ ਫਿੰਗਰਪ੍ਰਿੰਟ ਟੀਮ ਵੀ ਪਹੁੰਚ ਰਹੀ ਆ, ਡੰਪ ਵੀ ਮੌਕੇ ਤੇ ਚੱਕਿਆ ਗਿਆ। ਹੋਰ ਵੀ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਪੁੱਛਗਿੱਛ ਕਰਕੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ। ਅਸੀਂ ਜੋ ਹਰ ਸੰਭਵ ਕੋਸ਼ਿਸ਼ ਕਰਕੇ ਇਸ ਚੋਰੀ ਦੀ ਵਾਰਦਾਤ ਨੂੰ ਜਲਦੀ ਟਰੇਸ ਕਰਾਂਗੇ। ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਸੀਸੀਟੀਵੀ 'ਚ ਕਿੰਨੇ ਕੁ ਬੰਦੇ ਦੇਖੇ ਜੀ ਤੁਸੀਂ? ਕਿੱਦਾਂ ਐਂਟਰ ਕਿੱਦਾਂ ਕੀਤੇ ਜੀ ਚੋਰ?
ਜੋ ਚੋਰ ਰੇਲਵੇ ਲਾਈਨ ਦੇ ਪਿਛਲੀ ਸਾਈਡ ਤੋਂ ਇੱਕ ਸੀਮਿੰਟ ਦੀ ਜਾਲੀ ਨੂੰ ਤੋੜ ਕੇ ਐਂਟਰ ਹੋਏ ਆ, ਉਹ ਜੋ ਚਾਰ ਦੇ ਕਰੀਬ ਗਿਣਤੀ ਸੀਸੀਟੀਵੀ ਕੈਮਰੇ 'ਚ ਦਿਖਾਈ ਦੇ ਰਹੀ ਹੈ।
ਕੋਈ ਕੈਸ਼ ਵਗੈਰਾ ਹਾਲੇ ਦੱਸਿਆ ਜੀ ਕੀ ਕੁਛ ਹੋ ਗਿਆ ਅੰਦਰੋਂ ਹੋਰ ਇਹ ਤੋਂ ਇਲਾਵਾ?
ਕੈਸ਼ ਤਾਂ ਬੰਦ ਗੋਲਕਾਂ ਨੇ, ਜਿਸ ਬਾਰੇ ਕੋਈ ਇਹਨਾਂ ਨੇ ਅੰਦਾਜ਼ਨ ਦੱਸਿਆ ਕਿ ਲੱਖ ਦੇ ਕਰੀਬ ਕੈਸ਼ ਹੋ ਸਕਦਾ ਵਿੱਚ।
FIR ਵਗੈਰਾ ਜੀ ਕਰ ਰਹੇ ਸਰ?
ਹਾਂਜੀ, ਅਸੀਂ FIR lodge ਕਰ ਰਹੇ ਹਾਂ ਜੀ।
ਜਿਹੜੀ ਉਹ ਬੇਅਦਬੀ ਦੀ ਗੱਲ ਕਰ ਰਹੇ ਆ ਜੀ ਕਿ ਬੂਟ ਪਾ ਕੇ ਅੰਦਰ ਐਂਟਰ ਕੀਤੇ ਜੀ।
ਹਾਂਜੀ, ਉਹ ਜੋ ਚੋਰ ਹੁੰਦੇ ਆ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਜੋ ਸ਼ੂ ਪਾ ਕੇ ਉਹਨਾਂ ਨੇ ਐਂਟਰ ਹੋਏ ਆ, ਉਹ ਗੱਲ ਸਾਹਮਣੇ ਆਈ ਆ।